ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਪੂਰਨ ਬ੍ਰਹਮ ਗਿਆਨੀ ਛੋਟੇ ਘੁੰਮਣਾ ਵਾਲੇ ਮਹਾਂਪੁਰਖਾਂ ਦੇ ਬਚਨਾਂ ਦੀ ਸਾਖੀ ਰੂਪ ਦੇ ਵਿੱਚ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ। ਸੋ ਆਓ ਉਸੇ ਲੜੀ ਨੂੰ ਜਾਰੀ ਰੱਖਦਿਆਂ ਹੋਇਆਂ ਅੱਜ ਆਪ ਜੀ ਦੇ ਨਾਲ ਅਗਲੀ ਸਾਖੀ ਦੀ ਸਾਂਝ ਪਾਈਏ ਜੀ। ਸੋ ਇਸ ਸਾਖੀ ਦੇ ਵਿੱਚ ਆਪਾਂ ਜਾਣਾਂਗੇ ਕਿ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਮਹਾਂਪੁਰਖ ਕਾਰ ਸੇਵਾ ਵਾਲੇ, ਜਦੋਂ ਬਾਬਾ ਜੀ ਦੇ ਕੁਝ ਸਿੰਘ ਉਹਨਾਂ ਦੇ ਕੋਲ ਗਏ ਤਾਂ ਉਹਨਾਂ ਨੇ ਕਿਵੇਂ ਬਾਬਾ ਜੀ ਦੇ ਸਿੰਘਾਂ ਦੇ ਨਾਲ ਵਾਰਤਾਲਾਪ ਕੀਤੀ। ਸੋ ਆਓ ਇਸ ਸਾਖੀ ਦੇ ਵਿੱਚ ਸਰਵਣ ਕਰੀਏ ਜੀ। ਬਾਬਾ ਹਜ਼ਾਰਾ ਸਿੰਘ ਜੀ ਦੇ ਅਨੰਨ ਸੇਵਕ ਐਕਸੀਅਨ ਸੇਵਾ ਸਿੰਘ, ਜੋ ਕਿ ਅਕਾਲ ਚਲਾਣਾ ਕਰ ਗਏ ਹਨ, ਤੇ ਡਾਕਟਰ ਚਾਹਲ ਤੇ ਸਰਦਾਰ ਫਕੀਰ ਸਿੰਘ ਤੇ ਕੁਝ ਹੋਰ ਸਿੰਘ ਮਹਾਂਪੁਰਖਾਂ ਅਤੇ ਗੁਰੂ ਸਥਾਨਾਂ ਦੀ ਯਾਤਰਾ ਲਈ ਤੁਰ ਪਏ ਅਤੇ ਮਨ ਵਿੱਚ ਸੀ ਕਿ ਆਪਾਂ ਘੁੰਮਣੀ ਡੇਰੇ ਦੀ ਕਾਰ ਸੇਵਾ ਸ਼ੁਰੂ ਕਰਾਉਣੀ ਹੈ। ਸੋ ਇਸੇ ਤਰ੍ਹਾਂ ਆਪ ਜੀ ਗੁਰਧਾਮਾਂ ਤੋਂ ਹੁੰਦੇ ਹੋਏ ਤਲਵੰਡੀ ਸਾਬੋ ਗੁਰਦੁਆਰਾ ਦਮਦਮਾ ਸਾਹਿਬ ਪਹੁੰਚੇ। ਇੱਥੇ ਜਾ ਕੇ ਇਹਨਾਂ ਸਿੰਘਾਂ ਨੂੰ ਪਤਾ ਲੱਗਾ ਕਿ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਇੱਥੇ ਆਏ ਹੋਏ ਹਨ ਤੇ ਆਪ ਜੀ ਆਪਣੇ ਹੱਥੀਂ ਇਹ ਕਾਰ ਸੇਵਾ ਕਰ ਰਹੇ ਹਨ। ਇਹ ਵੀ ਸਾਰੇ ਜੋ ਬਾਬਾ ਜੀ ਦੇ ਸ਼ਰਧਾਲੂ ਸਨ, ਸਾਰੇ ਜਾਣੇ ਟੋਕਰੀਆਂ ਫੜ ਕੇ ਸੇਵਾ ਦੇ ਵਿੱਚ ਜੁਟ ਪਏ। ਤੇ ਜਦੋਂ ਸ਼ਾਮ ਵੇਲੇ ਸੇਵਾ ਤੋਂ ਹਟੇ ਤਾਂ ਸਾਰੇ ਜਾਣੇ ਆ ਕੇ ਬਾਬਾ ਹਰਬੰਸ ਸਿੰਘ ਜੀ ਦੇ ਕੋਲ ਬੈਠ ਗਏ। ਤਾਂ ਜਾ ਕੇ ਆਪ ਜੀ ਬਾਬਾ ਜੀ ਨੂੰ ਦੱਸਣ ਲੱਗੇ ਕਿ ਬਾਬਾ ਜੀ, ਆਪ ਜੀ ਦੇ ਦਰਸ਼ਨਾਂ ਨੂੰ ਅਸੀਂ ਗੁਰਦਾਸਪੁਰ ਤੋਂ ਆਏ ਹਾਂ। ਤੇ ਬਾਬਾ ਹਰਬੰਸ ਸਿੰਘ ਜੀ ਕਹਿਣ ਲੱਗੇ, ਏਡੀ ਦੂਰ ਦਰਸ਼ਨ ਕਰਨ ਵਾਲੀ ਕਿਹੜੀ ਗੱਲ ਸੀ? ਤੁਹਾਡੇ ਇਲਾਕੇ ਵਿੱਚ ਘੁੰਮਣਾ ਵੇ ਘੁੰਮਣਾ ਪਿੰਡ ਵਿੱਚ ਸੰਤ ਬਾਬਾ ਹਜਾਰਾ ਸਿੰਘ ਜੀ ਹਨ, ਉਹਨਾਂ ਦੇ ਦਰਸ਼ਨ ਕਰ ਲਿਆ ਕਰੋ। ਤੇ ਜਦੋਂ ਇਹਨਾਂ ਗੁਰਮੁਖਾਂ ਪਿਆਰਿਆਂ ਨੇ ਬਾਬਾ ਹਰਬੰਸ ਸਿੰਘ ਜੀ ਨੂੰ ਦੱਸਿਆ ਕਿ ਅਸੀਂ ਉਹਨਾਂ ਮਹਾਂਪੁਰਖਾਂ ਦੇ ਕੋਲੋਂ ਹੀ ਆਏ ਹਾਂ, ਅਸੀਂ ਉਹਨਾਂ ਦੇ ਸੇਵਕ ਹਾਂ, ਤਾਂ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੇ ਚਿਹਰੇ ਤੇ ਅਜੀਬ ਲਾਲੀ ਛਾ ਗਈ ਤੇ ਕਹਿਣ ਲੱਗੇ, ਤੁਸੀਂ ਉਹਨਾਂ ਮਹਾਂਪੁਰਖਾਂ ਦੇ ਪਿੰਡ ਤੋਂ ਆਏ ਹੋ, ਤੁਸੀਂ ਸਾਨੂੰ ਦਰਸ਼ਨ ਦੇਣ ਆਏ ਜੇ, ਅਸੀਂ ਤੁਹਾਨੂੰ ਦਰਸ਼ਨ ਕੀ ਦੇਣਾ, ਅਸੀਂ ਤਾਂ ਤੁਹਾਡੇ ਦਰਸ਼ਨ ਕਰਕੇ ਨਿਹਾਲ ਹੋ ਗਏ ਹਾਂ। ਤੇ ਉਸੇ ਵੇਲੇ ਹੀ ਆਪਣੇ ਸੇਵਕਾਂ ਨੂੰ ਕਹਿਣ ਲੱਗੇ, ਜਾਓ ਭਾਈ, ਕੱਚੀ ਲੱਸੀ ਦਾ ਬਾਟਾ ਤਿਆਰ ਕਰੋ, ਘੁੰਮਣਾ ਵਾਲੇ ਸੇਵਕ ਆਏ ਹਨ, ਉੱਥੇ ਲੱਸੀ ਦਾ ਹੀ ਪ੍ਰਸ਼ਾਦ ਚੱਲਦਾ ਹੈ। ਤੇ ਉਸੇ ਵੇਲੇ ਹੀ ਸਭ ਨੂੰ ਲੱਸੀ ਬਣਾ ਕੇ ਵਰਤਾਈ ਗਈ। ਤੇ ਜਦੋਂ ਇਹਨਾਂ ਸਿੰਘਾਂ ਦੀ ਵਾਰੀ ਆਈ ਤਾਂ ਬਾਬਾ ਜੀ ਕਹਿਣ ਲੱਗੇ ਆਪਣੇ ਸੇਵਕਾਂ ਨੂੰ ਕਿ ਭਾਈ, ਬਾਟੇ ਦੋ ਦੋ ਵਾਰੀ ਮਾਂਜੋ, ਤੁਹਾਨੂੰ ਪਤਾ ਨਹੀਂ ਇਹ ਕਿੱਥੋਂ ਆਏ ਨੇ। ਤਾਂ ਉਸੇ ਵੇਲੇ ਹੀ ਸਾਰੀ ਸੰਗਤ ਨੂੰ ਬਾਬਾ ਜੀ ਨੇ ਆਪ ਦੱਸਿਆ ਕਿ ਇਹ ਮਹਾਂਪੁਰਖ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਸ਼ਰਧਾਲੂ ਹਨ ਤੇ ਮਹਾਂਪੁਰਖਾਂ ਦੇ ਕੋਲੋਂ ਆਏ ਹਨ। ਸੋ ਘੁੰਮਣਾ ਵਾਲੇ ਮਹਾਂਪੁਰਖਾਂ ਦੇ ਲਈ ਇਹਨਾਂ ਮਹਾਂਪੁਰਖਾਂ ਦੇ ਮਨ ਵਿੱਚ ਚਾਅ ਸੀ। ਤੇ ਜਦੋਂ ਸਾਰੀ ਸੰਗਤ ਕਾਰ ਵਿਹਾਰ ਕਰਕੇ ਆਪੋ ਆਪਣੇ ਅਸਥਾਨਾਂ ਨੂੰ ਚਲੀ ਗਈ ਤਾਂ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਇਹਨਾਂ ਪਿਆਰਿਆਂ ਨੂੰ ਆਖਣ ਲੱਗੇ ਕਿ ਮੇਰੇ ਕੋਲ ਹੀ ਬੈਠੇ ਰਹੋ ਤੇ ਮੈਨੂੰ ਉਹਨਾਂ ਮਹਾਂਪੁਰਖਾਂ ਦੇ ਬਚਨ ਸੁਣਾਓ, ਉਹਨਾਂ ਦੀਆਂ ਸਾਖੀਆਂ ਸੁਣਾਓ। ਬਸ ਫਿਰ ਕੀ ਸੀ, ਮਹਾਂਪੁਰਖਾਂ ਦੀ ਬਚਨ ਸੁਣਦਿਆਂ, ਕੌਤਕ ਸਾਖੀਆਂ ਸੁਣਦਿਆਂ ਪਤਾ ਹੀ ਨਹੀਂ ਲੱਗਾ ਕਿ ਕਿੰਨਾ ਸਮਾਂ ਹੋ ਗਿਆ ਹੈ। ਤਕਰੀਬਨ ਰਾਤ ਦੇ ਦੋ ਵੱਜ ਗਏ।
ਤੇ ਬਾਬਾ ਹਰਬੰਸ ਸਿੰਘ ਜੀ ਅਜੇ ਵੀ ਮੰਤਰ ਮੁਗਧ ਹੋ ਕੇ ਮਹਾਂਪੁਰਖ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਬਚਨ ਸੁਣ ਰਹੇ ਸਨ, ਤਾਂ ਅਜੇ ਵੀ ਹੋਰ ਬਚਨ ਸੁਣਾਉਣ ਲਈ ਕਹਿ ਰਹੇ ਸਨ। ਸੋ ਇਸੇ ਤਰ੍ਹਾਂ ਕਰਦਿਆਂ ਸਾਰੀ ਰਾਤ ਲੰਘ ਗਈ, ਅੰਮ੍ਰਿਤ ਵੇਲਾ ਹੋ ਗਿਆ। ਤਾਂ ਫਿਰ ਇਹਨਾਂ ਪਿਆਰਿਆਂ ਨੇ ਮਹਾਂਪੁਰਖਾਂ ਨੂੰ ਫਤਿਹ ਬੁਲਾਈ ਅਤੇ ਵਾਪਸੀ ਦੇ ਚਾਲੇ ਪਾਉਣ ਲਈ ਕਿਹਾ। ਤਾਂ ਮਹਾਂਪੁਰਖ ਸੰਤ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਨੇ ਇਹਨਾਂ ਪਿਆਰਿਆਂ ਦਾ ਦਿਲ ਤੋਂ ਬਹੁਤ ਹੀ ਸਤਿਕਾਰ ਕੀਤਾ ਅਤੇ ਕਿਹਾ, ਤੁਸੀਂ ਉਹਨਾਂ ਮਹਾਂਪੁਰਖਾਂ ਦੇ ਸਾਨੂੰ ਬਚਨ ਸਾਖੀਆਂ ਸੁਣਾਈਆਂ ਨੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਉਹ ਪੂਰਨ ਮਹਾਂਪੁਰਖ ਹਨ, ਪਰਉਪਕਾਰੀ ਹਨ, ਉਹ ਦੁਨੀਆ ਦਾ ਭਲਾ ਕਰਨ ਵਾਸਤੇ ਸੰਸਾਰ ਤੇ ਆਏ ਹੋਏ ਹਨ। ਸੋ ਇਹ ਬਚਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ ਦਿੱਲੀ ਵਾਲਿਆਂ ਨੇ ਇਹਨਾਂ ਗੁਰੂ ਪਿਆਰਿਆਂ ਮਹਾਂਪੁਰਖਾਂ ਦੇ ਸ਼ਰਧਾਲੂਆਂ ਨੂੰ ਕਹੇ। ਸੋ ਕਹਿਣ ਤੋਂ ਭਾਵ ਸੀ ਬਾਬਾ ਜੀ ਦੀ ਚੌਹਾਂ ਕੁੰਟਾਂ ਦੇ ਵਿੱਚ ਹੀ ਸੋਭਾ ਕਹਿਣ ਕਥਨ ਤੋਂ ਬਾਹਰੀ ਹੈ, ਕਿਉਂਕਿ ਮਹਾਂਪੁਰਖਾਂ ਦੀ ਰਮਜ ਮਹਾਂਪੁਰਖ ਹੀ ਸਮਝਦੇ ਹਨ। ਅਸੀਂ ਕਲਯੁਗੀ ਜੀਵ ਉਹਨਾਂ ਦੇ ਬਾਰੇ ਕੀ ਕਹਿ ਸਕਦੇ ਹਾਂ। ਧੰਨ ਹੋ, ਧੰਨ ਹੋ ਸੰਤ ਬਾਬਾ ਹਜਾਰਾ ਸਿੰਘ ਜੀ, ਧੰਨ ਹੈ ਤੁਹਾਡੀ ਕਮਾਈ ਤੇ ਧੰਨ ਹਨ ਤੁਹਾਨੂੰ ਪਛਾਣਨ ਵਾਲੇ। ਸੋ ਗੁਰਮੁਖੋ ਪਿਆਰਿਓ, ਸੋ ਮਹਾਂਪੁਰਖਾਂ ਦੇ ਬਚਨਾਂ ਦੀ ਕਮਾਈ ਦੀ ਸੁਗੰਧੀ ਸਾਰੇ ਸੰਸਾਰ ਤੇ ਫੈਲੀ ਹੋਈ ਹੈ। ਕਿਤੇ ਆਪਾਂ ਬਾਂਸ ਵਾਂਗੂ ਚੰਦਨ ਦੇ ਕੋਲ ਰਹਿ ਕੇ ਸੁਗੰਧੀ ਨੂੰ ਗ੍ਰਹਿਣ ਨਾ ਕਰ ਸਕੀਏ। ਸੋ ਆਓ ਆਪਾਂ ਵੀ ਬਾਬਾ ਜੀ ਦੇ ਬਚਨਾਂ ਦੇ ਉੱਪਰ ਚੱਲ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ, ਮਹਾਂਪੁਰਖਾਂ ਦੇ ਬਚਨਾਂ ਦੇ ਉੱਪਰ ਪਹਿਰਾ ਦਈਏ, ਮਲ ਪਾਖਾਨਾਂ ਦਾ ਤਿਆਗ ਕਰੀਏ, ਗੁਰੂ ਵਾਲੇ ਬਣੀਏ, ਸੇਵਾ ਸਿਮਰਨ ਕਰਕੇ, ਗੁਰਬਾਣੀ ਪੜ੍ਹ ਕੇ, ਅੰਮ੍ਰਿਤ ਛਕ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ ਜੀ। ਸੋ ਬੋਲਦਿਆਂ ਚਾਲਦਿਆਂ ਹੋਈਆਂ ਅਨੇਕ ਭੁੱਲਾਂ ਦੀ ਮਾਫੀ। ਸੋ ਕਿਰਪਾ ਕਰਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਕਿਰਪਾ ਕਰਕੇ ਉਹ ਵੀ ਕਰ ਲਿਓ ਜੀ। ਸੋ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।